ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਨੀਤ ਕੌਰ ਹੈ। ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੇਰੀ ਨਿੱਜੀ ਪੜ੍ਹਾਈ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਹੋਈ ਹੈ, ਜਿੱਥੋਂ ਕਿ ਮੈਂ ਆਪਣੀ ਬੀਐਸਸੀ ਐਮਐਲਟੀ ਕੀਤੀ ਸੀਗੀ। ਐਮਐਸਸੀ ਐਮਐਲਟੀ ਵੀ ਕੀਤੀ ਹੈ, ਪਰ ਫਿਲਹਾਲ ਇਹ ਜੌਬ ਮੈਨੂੰ ਬੀਐਸਸੀ ਐਮਐਲਟੀ ਦੇ ਬੇਸ ਤੇ ਮਿਲੀ ਹੋਈ ਹੈ। ਇਹਦਾ ਮੈਂ ਐਂਟਰੈਂਸ ਟੈਸਟ ਮਾਰਚ ਦੇ ਵਿੱਚ ਦਿੱਤਾ ਸੀਗਾ, ਉਹਦੇ ਵਿੱਚ ਮੇਰਾ ਚੰਗਾ ਰੈਂਕ ਆਇਆ ਹੈ ਤੇ ਮੈਂ ਇਸ ਟੈਸਟ ਨੂੰ ਕਲੀਅਰ ਕੀਤਾ ਹੈ, ਜਿਹਦੇ ਨਾਲ ਮੈਨੂੰ ਐਮਐਲਟੀ ਗ੍ਰੇਡ ਟੂ ਦੀ ਵੈਕੈਂਸੀ ਦੇ ਵਿੱਚ ਆਪਣੀ ਜੌਬ ਮਿਲੀ ਹੈ ਤੇ ਮੇਰੀ ਪੋਸਟਿੰਗ ਘਰਿਆਲਾ ਸੀਐਚਸੀ ਦੇ ਵਿੱਚ ਹੋਈ ਹੈ। ਮੈਂ ਇਸ ਜੌਬ ਤੋਂ ਖੁਸ਼ ਹਾਂ ਕਿਉਂਕਿ ਮੈਨੂੰ ਲੋਕਲ ਹੀ ਪੋਸਟਿੰਗ ਮਿਲ ਗਈ ਹੈ। ਮੇਰੇ ਪੇਰੈਂਟਸ ਨੂੰ ਮੇਰੀ ਇਸ ਜੌਬ ਤੋਂ ਬਹੁਤ ਖੁਸ਼ੀ ਮਿਲੀ ਹੈ। ਪਿੰਡ ਦੇ ਵਿੱਚ ਮੈਂ ਪਹਿਲੀ ਕੁੜੀ ਹਾਂ ਜਿਹਨੂੰ ਇਹ ਜੌਬ ਮਿਲੀ ਹੈ ਤੇ ਇਸ ਨਾਲ ਉਹਨਾਂ ਦਾ ਵੀ ਬਹੁਤ ਇੱਜ਼ਤ ਬਣਦੀ ਹੈ। ਆਸ-ਪਾਸ ਦੇ ਲੋਕਾਂ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਵੀ ਪੜ੍ਹੀਏ ਤੇ ਟੈਸਟ ਦੇਈਏ ਗਵਰਨਮੈਂਟ ਜੌਬ ਦੇ ਲਈ ਤੇ ਜੌਬ ਹਾਸਲ ਕਰੀਏ। ਮੈਂ ਮੈਸੇਜ ਵੀ ਦੇਣਾ ਚਾਹਾਂਗੀ, ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਯੂਥ ਦੀ ਜਨਰੇਸ਼ਨ ਜੋ ਕਿ ਬਾਹਰ ਜਾਈ ਜਾ ਰਹੀ ਹੈ ਫੋਰਨ ਕੰਟਰੀਜ਼ ਦੇ ਵਿੱਚ ਆਪਣੀ ਅਰਨਿੰਗਸ ਦੇ ਵਾਸਤੇ, ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਇੱਥੇ ਹੀ ਪੜ੍ਹਾਈ ਕਰੋ, ਟੈਸਟ ਕਲੀਅਰ ਕਰੋ, ਸੇਵਾ ਨਿਭਾਓ ਆਪਣੀ, ਤੁਹਾਨੂੰ ਸੇਵਾ ਦਾ ਮੌਕਾ ਮਿਲੇਗਾ, ਚੰਗੀ ਸੈਲਰੀ ਮਿਲਦੀ ਹੈ। ਮੈਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਨਿਸ਼ਪਕਸ਼ ਤਰੀਕੇ ਦੇ ਨਾਲ ਸਾਨੂੰ ਇਹ ਪੋਸਟਾਂ ਜਿਹੜੀਆਂ ਕੱਢੀਆਂ ਨੇ ਤੇ ਨਿਸ਼ਪਕਸ਼ ਤਰੀਕੇ ਨਾਲ ਭਰਤੀ ਕੀਤਾ ਹੈ। ਸੁਣਿਆ ਜਾਂਦਾ ਸੀ ਕਿ ਸਿਫਾਰਿਸ਼ ਚੱਲਦੀ ਹੈ, ਜਿਨ੍ਹਾਂ ਦੀ ਅਪਰੋਚ ਹੈ ਉਹੀ ਆਪਣੇ ਬੱਚਿਆਂ ਨੂੰ ਭਰਤੀ ਕਰਾ ਪਾਉਂਦੇ ਨੇ, ਪਰ ਨਹੀਂ, ਇੱਥੇ ਬਿਲਕੁਲ ਹੀ ਜਿਵੇਂ ਜੋ ਅਸੀਂ ਐਂਟਰੈਂਸ ਟੈਸਟ ਦਿੱਤਾ, ਜੋ ਸਾਡੇ ਨੰਬਰ ਆਏ, ਉਸ ਬੇਸ 'ਤੇ ਹੀ ਸਾਡੀ ਮੈਰਿਟ ਲਿਸਟ ਬਣਦੀ ਹੈ ਤੇ ਉਸ ਬੇਸ 'ਤੇ ਹੀ ਸਾਡੀ ਜੁਆਇਨਿੰਗ ਮਿਲਦੀ ਹੈ। ਇਸ ਉਪਰਾਲੇ ਵਾਸਤੇ ਮੈਂ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ।